ਵਾਰਡ ਨੰਬਰ 20 ਦੇ ਕੌਂਸਲਰ ਚਤੁਰਵੀਰ ਸਿੰਘ ਉਰਫ ਕਮਲ ਅਰੋੜਾ ਉੱਤੇ ਦਰਜ ਹੋਏ ਮਾਮਲੇ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਵੱਲੋਂ ਸਾਬਕਾ ਵਿਧਾਇਕ ਰਣਜੀਤ ਸਿੰਘ ਢਿੱਲੋਂ ਦੀ ਅਗਵਾਈ ਦੇ ਵਿੱਚ ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਦੇ ਨਾਲ ਮੁਲਾਕਾਤ ਕਰਦਿਆਂ ਹੋਇਆਂ ਬੀਤੇ ਦਿਨੀ ਡਿਵੀਜ਼ਨ ਨੰਬਰ 7 ਥਾਣਾ ਦੇ ਮੁੱਖ ਅਫਸਰ ਦੇ ਵੱਲੋਂ ਜੋ ਕਮਲ ਅਰੋੜਾ ਦੇ ਕਾਰੋਬਾਰੀ ਸਥਾਨ ਤੇ ਕੀਤੀ ਗਈ ਛਾਪੇਮਾਰੀ ਦੌਰਾਨ ਝੂਠੇ ਪਰਚੇ ਦਰਜ ਕਰਨ ਤੇ ਕਾਰੋਬਾਰ ਬੰਦ ਕਰਨ ਵਰਗੀਆਂ ਧਮਕੀਆਂ ਦੇਣ ਦੇ ਸਬੰਧ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਹੈ ਤੇ ਕਿਹਾ ਗਿਆ ਕਿ ਕਮਲ ਅਰੋੜਾ ਦੇ ਉੱਪਰ ਜੋ ਪਰਚਾ ਦਰਜ ਹੋਇਆ ਹੈ, ਉਹ ਰਾਜਨੀਤਿਕ ਸ਼ਹਿ ਤੇ ਹੈ ਤੇ ਝੂਠਾ ਹੈ, ਇਸ ਤੇ ਜਾਂਚ ਹੋਣੀ ਚਾਹੀਦੀ ਹੈ। ਦੱਸ ਦਈਏ ਕਿ ਇਸ ਬਾਬਤ ਉਹਨਾਂ ਵੱਲੋਂ ਕਾਰਵਾਈ ਦੀ ਮੰਗ ਕੀਤੀ ਗਈ ਹੈ ਤੇ ਇੱਥੇ ਹੀ ਦੱਸ ਦਈਏ ਕਿ ਅਕਾਲੀ ਦਲ ਉਹਨਾਂ ਦਾ ਕਹਿਣਾ ਹੈ ਕਿ ਇਸ ਦੀ ਜਾਂਚ ਦੇ ਲਈ ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਆਪਣਾ ਪੱਖ ਰੱਖਣ ਜਾ ਰਹੀ ਹੈ। ਇਸ ਦੌਰਾਨ ਕਮਲ ਅਰੋੜਾ ਦੇ ਵੱਲੋਂ ਕੁਝ ਵੀਡੀਓ ਕਲਿੱਪਸ ਤੇ ਆਡੀਓ ਕਲਿੱਪਸ ਸੋਸ਼ਲ ਮੀਡੀਆ ਤੇ ਵਾਇਰਲ ਕਰਦਿਆਂ ਦਾਅਵਾ ਕੀਤਾ ਗਿਆ ਕਿ ਮੁੱਖ ਅਫਸਰ ਦੇ ਵੱਲੋਂ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਜੋ ਸਬੂਤ ਉਹਨਾਂ ਕੋਲ ਨੇ, ਉਹ ਅਦਾਲਤ ਦੇ ਵਿੱਚ ਪੇਸ਼ ਕਰਕੇ ਇਨਸਾਫ ਦੀ ਮੰਗ ਕਰਨਗੇ। ਉੱਥੇ ਹੀ ਦੱਸ ਦਈਏ ਕਿ ਕਮਲ ਅਰੋੜਾ ਦੇ ਵੱਲੋਂ ਵਾਇਰਲ ਕੀਤੀ ਆਡੀਓ ਤੇ ਵੀਡੀਓ ਕਲਿੱਪ ਦੇ ਬਾਰੇ ਥਾਣਾ ਡਿਵੀਜ਼ਨ ਨੰਬਰ 7 ਦੇ ਮੁਖੀ ਦੇ ਨਾਲ ਜਦ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਕਮਲ ਅਰੋੜਾ ਤੇ ਮਾਮਲਾ ਦਰਜ ਹੈ, ਉਸ ਦੇ ਸਬੰਧ ਦੇ ਵਿੱਚ ਉਹ ਗਏ ਸਨ। ਜੋ ਆਡੀਓ ਕਲਿੱਪ ਤੇ ਵੀਡੀਓ ਕਲਿੱਪ ਹੈ ਉਸ ਬਾਰੇ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਕਿ ਉਹ ਆਡੀਓ ਕਮਲ ਅਰੋੜਾ ਦੇ ਕੋਲ ਕਿੱਥੋਂ ਆਈ ਹੈ।
ਮੈਨੂੰ ਇੱਕ ਵੀ ਚੀਜ਼ ਮਿਲ ਗਈ ਨਾ ਚੋਰੀ ਦੀ, ਲਈ ਜੁੱਤੀ, ਤਿਆਰ ਹੋ ਜਾਊਗਾ।
ਨਹੀਂ ਨਹੀਂ, ਆਪਾਂ ਬੰਦ ਹੀ ਕਰ ਦੇਣੀ ਸਰ, ਆਪਾਂ ਤਾਂ ਜੋਬ ਕਰਦੇ ਆ ਆਪਾਂ।
ਤੈਨੂੰ ਨਹੀਂ ਮੈਂ ਛੱਡਣਾ। ਪਰ ਜਦੋਂ ਖੁੱਲ ਵੀ ਗਈ, ਪੇਸ਼ ਹੋ ਗਿਆ, ਪਰਚਾ ਚੱਲ ਪਿਆ, ਤਾਂ ਵੀ ਨਹੀਂ ਖੁੱਲਣ ਦੇਣੀ, ਤਾਂ ਵੀ ਪਰਚੇ ਤੇ ਪਰਚਾ। ਬਥੇਰਾ ਕਮਾਈ ਕਰਨੀ, ਹੁਣ ਨਹੀਂ ਕੰਮ ਚੱਲਣਾ। ਇਹ ਥੋੜਾ ਵੀ ਇੱਥੇ ਜ਼ਮਾਨਤ ਹੋ ਜੂਗੀ ਤੇ ਉਦੋਂ ਦੁਕਾਨ ਖੁੱਲ ਜੂਗੀ। ਬੱਲੇ ਉਹ ਤੇਰੇ, ਇਹ ਕੰਮ ਨਾ ਹੋ ਗਿਆ ਇੱਥੇ। ਤੇਰਾ ਐਡਰੈਸ ਲਿਖਾਓ ਉਹਦਾ ਕਾਗਜ਼ ਮੇਰਾ।
ਹਾਂਜੀ।
ਕਾਗਜ਼ ਦਾ ਤੇਰਾ ਐਡਰੈਸ ਲਿਖੀ।
ਮੇਰਾ।
ਖੋਲ ਇਹਨੂੰ, ਖੋਲ, ਚੱਲ ਖੋਲ, ਚੱਲ ਇੱਥੋਂ ਖਲਾ, ਚੱਲ। ਮਾਰ ਮਾਰ ਡਾਂਗਾ ਸਿੱਧਾ ਕਰ ਦੂੰ। ਖੋਲ ਇਹਨੂੰ, ਖੋਲ ਇਹਨੂੰ, ਜਾ ਇੱਧਰ। ਚੋਰੀ ਦਾ ਮਾਲ ਲਾਤੀਆਂ ਢਾਂਗਾਂ ਭੈਣ ਚੋ। ਕਰ ਬੰਦ। ਆਹ ਹੋਟਲ ਤੁਹਾਡਾ ਕਿਹਦਾ? ਤੁਹਾਡਾ ਹੋਟਲ ਤੁਹਾਡਾ ਨਹੀਂ ਆ। ਮੇਰੀ ਗੱਲ ਸੁਣ,
ਹਾਂਜੀ ਹਾਂਜੀ। ਕਰੋ ਕਰੋ, ਬੰਦ ਕਰੋ। ਹਾਂ ਹਾਂ, ਚਲੋ ਚਲੋ, ਬੰਦ ਕਰੋ ਇਹਨੂੰ। ਹਾਂ, ਹਾਂਜੀ ਹਾਂਜੀ, ਲੌਕ ਕਰਾ ਲਿਆ ਸਾਰੇ ਨੂੰ, ਛੁੱਟੀ ਕਰਤੀ, ਜਾਓ। ਹਾਂਜੀ ਹਾਂਜੀ।
SHO ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਾੜੀ ਜਾਣਕਾਰੀ ਦਿਓ ਜੇ, ਇੱਕ ਵੀਡੀਓ, ਉਹ ਤੁਹਾਡੀ ਆਡੀਓ ਤੇ ਵੀਡੀਓ ਵਾਇਰਲ ਹੋਈ ਹੈ ਜੀ, ਕਮਲ ਅਰੋੜਾ ਜੀ ਵੱਲੋਂ ਕੀਤੀ ਗਈ ਹੈ ਵੀ ਤੁਹਾਡੀ ਹੈ ਵੀ ਤੁਸੀਂ ਉਹਨਾਂ ਦੇ ਗਏ ਆ ਦੁਕਾਨ ਤੇ, ਤੇ ਕੁਝ ਉੱਥੇ ਕੋਈ ਸਖਤ ਭਾਸ਼ਾ ਦੀ ਵਰਤੋਂ ਕੀਤੀ ਗਈ ਹੈ। ਉਹ ਕੀ ਮਾਮਲਾ ਕੀ ਹੈ, ਕੀ ਸੱਚਾਈ ਹੈ?
ਨਹੀਂ ਭਰਾਵਾ, ਪਰਚਾ ਦਰਜ ਹੈ ਉਹਨਾਂ ਤੇ।
ਹਾਂਜੀ, ਨਹੀਂ, ਪਰਚਾ ਤਾਂ ਦਰਜ ਹੈਗਾ, ਉਹ ਤਾਂ ਮੈਨੂੰ ਪਤਾ।
ਹਾਂਜੀ ਹਾਂਜੀ।
ਤੇ ਪਰ ਉਹ ਕਹਿੰਦੇ ਵੀ ਇਸ ਤਰ੍ਹਾਂ ਆ ਕੇ ਵੀ SHO ਸਾਹਿਬ ਨੇ ਸਾਨੂੰ ਥ੍ਰੈਟ ਕੀਤਾ।
ਨਹੀਂ ਜੀ ਨਹੀਂ, ਅਸੀਂ ਉਹ ਤਾਂ ਅਸੀਂ ਆਪਣਾ ਉਹ ਤਾਂ ਸਰਚ ਕਰਕੇ ਆਏ ਆ, ਸਾਰਾ ਵੇਖ ਕੇ ਆਏ ਆ।
ਜੀ।
ਤੇ ਪਰ ਬੰਦਾ ਭੱਜਿਆ ਹੋਇਆ।
ਹਾਂ, ਤੇ ਅੱਛਾ, ਉਹਨਾਂ ਵੱਲੋਂ ਜਿਹੜੀ ਇੱਕ ਨਾ ਆਡੀਓ ਕਲਿੱਪ ਵੀ ਨਾਲ ਜਾਰੀ ਕੀਤੀ ਗਈ ਹੈ।
ਪਤਾ ਨਹੀਂ ਉਹਨੇ ਕਿੱਥੋਂ ਲਈ ਹੈ, ਮੈਨੂੰ ਤੇਰੇ ਬਾਰੇ ਪਤਾ ਨਹੀਂ, ਮੈਂ ਤਾਂ ਛੁੱਟੀ ਤੇ ਸੀ।
ਅੱਛਾ, ਤੁਸੀਂ ਛੁੱਟੀ ਤੇ ਸੀਗੇ ਉਸ ਦੌਰਾਨ ਜਿਹੜੀ ਉਹ ਪੇਸ਼
ਨਹੀਂ ਨਹੀਂ, ਮੈਂ ਹੁਣ ਛੁੱਟੀ ਤੇ ਮੈਂ ਜਾ ਰਿਹਾ ਕਿਤੇ।
ਅੱਛਾ ਜੀ, ਅੱਛਾ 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 ਅੱਛਾ।
ਹਾਂਜੀ ਢਿੱਲੋਂ ਸਾਹਿਬ, ਅੱਜ ਇੱਥੇ ਪਹੁੰਚੇ, ਕੀ ਗੱਲਬਾਤ ਹੋਈ ਤੁਸੀਂ ਜਿਹੜੀ?
ਜੋ 22 ਤਰੀਕ ਨੂੰ ਪੁਲਿਸ ਨੇ ਝੂਠਾ ਮੁਕੱਦਮਾ ਕਮਲ ਅਰੋੜਾ ਤੇ ਉਹਦੇ ਸਾਥੀਆਂ ਤੇ ਦਿੱਤਾ ਸੀ, ਜੋ ਪਿਛਲੇ ਕਈ ਦਿਨਾਂ ਤੋਂ ਕਮਿਸ਼ਨਰ ਸਾਹਿਬ ਨੂੰ ਟਾਈਮ ਨਹੀਂ ਮਿਲਿਆ ਸੀ ਕਿਉਂਕਿ ਉਹ ਬਿਜੀ ਸੀ। ਕੱਲ੍ਹ ਰਾਤ ਉਹਨਾਂ ਨੇ ਟਾਈਮ ਦਿੱਤਾ ਸੀ, ਅੱਜ ਆਪਾਂ 11 ਵਜੇ ਉਹਨਾਂ ਨੂੰ ਮਿਲੇ ਆ ਔਰ ਮਿਲ ਕੇ ਸਾਰੀ ਸਥਿਤੀ ਜੋ ਪਰਚੇ ਦੀ ਆ ਉਹ ਸਪਸ਼ਟ ਕੀਤੀ ਆ ਔਰ ਉਹਨਾਂ ਨੂੰ ਸਾਰੀ ਗੱਲ ਜਿਹੜੀ ਅਸੀਂ ਦੱਸੀ ਆ। ਸਾਡੇ ਸੀਨੀਅਰ ਐਡਵੋਕੇਟ ਢਾਂਡਾ ਜੀ, ਸਰਦਾਰ ਜਗਪ੍ਰੀਤ ਸਿੰਘ ਜੀ ਢਿੱਲੋਂ ਸਾਹਿਬ, ਜ਼ਿਲ੍ਹਾ ਪ੍ਰਧਾਨ ਭਿੰਡਾ ਜੀ, ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਜਿਹੜੀ ਸਥਿਤੀ ਆ ਉਹਦੇ ਬਾਰੇ ਜਾਣੂ ਕਰਾਇਆ ਔਰ ਉਹਨਾਂ ਨੇ ਸਾਡੀ ਗੱਲ ਨੂੰ ਐਗਰੀ ਕੀਤਾ ਕਿ ਇਹ ਜਿਹੜਾ ਮੁਕੱਦਮਾ ਬਿਲਕੁਲ ਝੂਠਾ, ਕਿਉਂਕਿ ਜਿਸ ਬੰਦੇ ਦਾ ਬਿਆਨ ਲਿਖਾਇਆ ਗਿਆ ਵੀ ਮੈਂ ਆਪਣੀ ਵੋਟ ਪਾ ਕੇ ਨਿਕਲਿਆ ਸੀ, ਉਹਦੀ ਵੋਟ ਹੀ ਹੈ ਨਹੀਂ ਸੀ ਤੇ ਜਿਸ ਬੰਦੇ ਦੀ ਇੱਥੇ ਵੋਟ ਸੀ ਉਹ ਵੋਟ ਪਾਉਣ ਨਹੀਂ ਗਿਆ ਸੀ। ਝੂਠੀ, ਬਿਲਕੁਲ ਫੇਕ ਐਪਲੀਕੇਸ਼ਨ ਸੀ, ਫੇਕ ਰਜਿਸਟਰ ਹੋਇਆ ਮੁਕੱਦਮਾ। ਸੋ ਉਹਦੇ ਬਾਰੇ ਉਹਨਾਂ ਨੂੰ ਜਾਣੂ ਕਰਾ ਦਿੱਤਾ ਤੇ ਉਹਨਾਂ ਨੇ ਇਸ ਗੱਲ ਦਾ ਆਸ਼ਵਾਸਨ ਦਿੱਤਾ ਵੀ ਅਸੀਂ ਇਹਦੀ ਤਹਿਕੀਕਾਤ ਕਰਕੇ ਔਰ ਨਾਲ ਦੀ ਨਾਲ ਅਸੀਂ ਮਾਨਯੋਗ ਹਾਈ ਕੋਰਟ ਵੀ ਜਾ ਰਹੇ ਹਾਂ। ਜਿਹੜੀ ਕੱਲ੍ਹ SHO ਸਾਹਿਬ ਨੇ ਉੱਥੇ ਜਾ ਕੇ ਇਹਨਾਂ ਦੇ ਕਾਰੋਬਾਰ ਦੇ ਉੱਤੇ ਗੁੰਡਾਗਰਦੀ ਕੀਤੀ ਆ ਔਰ ਗੁੰਡਾਗਰਦੀ ਕਰਕੇ ਇਹ ਕਿਹਾ ਵੀ ਮੈਂ ਤੁਹਾਡਾ ਕਾਰੋਬਾਰ ਬੰਦ ਕਰਾ ਕੇ ਛੱਡਣਾ, ਮੈਂ ਖੁੱਲ੍ਹਣ ਨਹੀਂ ਦੇਣਾ, ਚਾਹੇ ਜ਼ਮਾਨਤ ਵੀ ਹੋ ਜਾਵੇ ਤਾਂ ਵੀ ਨਹੀਂ ਚੱਲਣ ਦੇਣਾ ਔਰ ਪਰਚੇ ਤੇ ਪਰਚਾ ਦਿੱਤਾ ਜਾਊਗਾ। ਅਸੀਂ ਇਹ ਜਿਹੜੀ ਆ ਇਹ ਲਾ ਕੇ ਆਡੀਓ ਹਾਈ ਕੋਰਟ ਦੇ ਵਿੱਚ ਜਾ ਕੇ ਇਹ ਗੱਲ ਹਾਈ ਕੋਰਟ ਤੋਂ ਪੁੱਛਦੇ ਹਾਂ ਵੀ ਕਿਸੇ ਐਸਐਚਓ ਨੂੰ ਕਿਹਨੇ ਇੰਨੀਆਂ ਪਾਵਰਾਂ ਦਿੱਤੀਆਂ ਕਿ ਉਹ ਕਿਸੇ ਦੇ ਕਾਰੋਬਾਰ ਦੇ ਉੱਤੇ ਜਾ ਕੇ ਅਟੈਕ ਕਰੇ, ਕਾਰੋਬਾਰ ਬੰਦ ਕਰਾਉਣ ਦੀਆਂ ਗੱਲਾਂ ਕਰੇ ਤੇ ਪਰਚੇ ਤੇ ਪਰਚਾ ਦੇਣ ਦੀਆਂ ਗੱਲਾਂ ਕਰੇ। ਕਿਹੜੀ ਅਥਾਰਟੀ ਹੈ ਕਿਸੇ ਐਸਐਚਓ ਕੋਲੇ ਵੀ ਜਿਹੜਾ ਇੱਦਾਂ ਦੇ ਉਹ ਕਾਨੂੰਨ ਨੂੰ ਆਪਣੀ ਮਰਜ਼ੀ ਨਾਲ ਚਲਾਵੇ ਤੇ ਆਪਣੇ ਹੱਥ ਵਿੱਚ ਲੈ ਕੇ ਰੱਖੇ? ਜੇ ਕਾਨੂੰਨ ਦੇ ਰਖਵਾਲੇ ਜੇ ਇੱਦਾਂ ਕਾਨੂੰਨ ਦੀਆਂ ਧੱਜੀਆਂ ਉਡਾਉਣ ਦੀ ਗੱਲ ਕਰਨਗੇ, ਫਿਰ ਆਮ ਜਨਤਾ ਦਾ ਬਣੂਗਾ ਕੀ? ਆਮ ਲੋਕ ਕਿੱਥੇ ਜਾਣਗੇ? ਕਿਹਦੇ ਕੋਲੇ ਫਰਿਆਦ ਲੈ ਕੇ ਜਾਣਗੇ? ਸੋ ਇਸ ਕਰਕੇ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਮੂਵ ਕਰ ਰਹੇ ਹਾਂ। ਉੱਥੇ ਜਾ ਕੇ ਐਪਲੀਕੇਸ਼ਨ ਲਾ ਕੇ, ਨਾਲ ਇਹਨਾਂ ਦੀ ਆਡੀਓ ਲਾ ਕੇ, ਜਿੱਥੇ ਅਸੀਂ FIR quash ਕਰਾਵਾਂਗੇ, ਉੱਥੇ SHO ਸਾਹਿਬ ਜਿਹੜੇ ਨੇ ਸਾਡੇ 7 ਨੰਬਰ ਡਿਵੀਜ਼ਨ ਦੇ, ਉਹਨਾਂ ਨੂੰ ਸਸਪੈਂਡ ਵੀ ਕਰਾਵਾਂਗੇ। ਇਹ ਅਸੀਂ ਹਾਈ ਕੋਰਟ ਦੇ ਵਿੱਚ ਜਾ ਕੇ ਇਹਦੀ ਕਾਰਵਾਈ ਕਰਾਂਗੇ। ਸੋ ਇਹ ਅੱਜ ਦੀ ਸਾਡੀ ਜਿਹੜੀ ਹੈਗੀ ਆ ਅਪਰੋਚ ਆ। ਅਸੀਂ CP ਸਾਹਿਬ ਨੂੰ ਸਾਰੇ ਮਿਲੇ ਆ ਤੇ ਉਹਨਾਂ ਨੇ ਸਾਨੂੰ ਬੜਾ ਆਸ਼ਵਾਸਨ ਦਿੱਤਾ ਵੀ ਕੋਈ ਕਿਸੇ ਵੀ ਵਿਅਕਤੀ ਦੇ ਖਿਲਾਫ ਅਸੀਂ ਗੈਰ ਕਾਨੂੰਨੀ ਕੰਮ ਨਹੀਂ ਕਰਾਂਗੇ ਤੇ ਕਮਲ ਅਰੋੜਾ ਤੇ ਉਹਦੇ ਸਾਥੀ ਸਾਰੇ ਇਸ ਮੁਕੱਦਮੇ 'ਚ ਸਾਨੂੰ ਪਤਾ ਨਜਾਇਜ਼ ਨੇ ਤੇ ਉਹਨਾਂ ਦੀ ਜਿਹੜੀ ਹੈਗੀ ਆ ਗਲਤ FIR ਉਹ ਰੱਦ ਕੀਤੀ ਜਾਵੇ।
ਢਿੱਲੋਂ ਸਾਹਿਬ, ਕਾਨੂੰਨ ਮੁਤਾਬਕ ਇਲੈਕਟਡ ਪਰਸਨ ਨੂੰ ਇਸ ਤਰ੍ਹਾਂ ਕਾਨੂੰਨ ਦੇ ਰਖਵਾਲਿਆਂ ਵੱਲੋਂ ਤੰਗ ਪਰੇਸ਼ਾਨ ਕਰਨਾ ਕਿੱਥੋਂ ਤੱਕ ਜਾਇਜ਼ ਹੈ?
ਦੇਖੋ, ਅੱਜ ਮੈਂ ਤੁਹਾਨੂੰ ਦੱਸਦਾ ਵੀ ਇਹ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਇਹਨਾਂ ਦਾ ਮੇਅਰ ਨਹੀਂ ਬਣ ਰਿਹਾ।
ਸਰਕਾਰ ਦੀ ਕੀ ਮਨਸ਼ਾ ਹੈ ਇਹਦੇ ਵਿੱਚ?
ਮੇਅਰ ਨਹੀਂ ਬਣ ਰਿਹਾ, ਲੋਕਾਂ ਨੇ ਨਹੀਂ ਬਣਾਇਆ, ਲੁਧਿਆਣੇ ਦੇ ਲੋਕਾਂ ਨੇ ਨਹੀਂ ਬਣਾਇਆ, ਕਿਉਂਕਿ ਲੋਕਾਂ ਦੇ ਜਿਹੜੇ ਭਾਵਨਾਵਾਂ ਤੇ ਖਰੇ ਨਹੀਂ ਉਤਰੇ, ਝੂਠ ਬੋਲਿਆ ਸੀ, ਝੂਠ ਸਾਬਤ ਹੋ ਗਿਆ। ਸੋ ਹੁਣ ਪੁਲਿਸ ਦੀ ਮਦਦ ਦੇ ਨਾਲ, ਠੇਕੇ ਪੁਲਿਸ ਵਾਲੇ SHO ਲਵਾਏ ਹੁੰਦੇ, ਉਹਨਾਂ ਦੀ ਮਦਦ ਦੇ ਨਾਲ ਕੌਂਸਲਰ ਸਾਹਿਬਾਨ ਦੇ ਉੱਤੇ ਦਬਾਅ ਪਾ ਕੇ ਉਹਨਾਂ ਨੂੰ ਆਪਣੇ ਵੱਲ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਦਬਾਅ ਪਾਇਆ ਜਾ ਰਿਹਾ, ਜਦ ਕਿ ਪੁਲਿਸ ਦੀ ਇਹ ਡਿਊਟੀ ਨਹੀਂ, ਪੁਲਿਸ ਦੀ ਇਹ ਜ਼ਿੰਮੇਵਾਰੀ ਨਹੀਂ ਵੀ ਕਿਸੇ ਤੇ ਦਬਾਅ ਪਾ ਕੇ ਉਹਨੂੰ ਕਿਸੇ ਦੂਜੀ ਪਾਰਟੀ ਵਿੱਚ ਸ਼ਾਮਲ ਕਰਾਇਆ ਜਾਵੇ। ਪਰ SHO 7 ਇਹ ਕੰਮ ਕਰ ਰਿਹਾ, ਜਿਹਦੇ ਕਰਕੇ ਇਹ ਮਾਹੌਲ ਬਣਿਆ ਹੋਇਆ, ਜਿਹਦੇ ਕਰਕੇ ਅਸੀਂ ਇੱਥੇ ਆਏ ਹਾਂ। ਸੋ ਮੈਂ ਸਮਝਦਾ ਵੀ ਇਹ SHO ਸਾਹਿਬ ਨੂੰ ਨਹੀਂ ਕਰਨਾ ਚਾਹੀਦਾ, ਉਹਨਾਂ ਦੀ ਡਿਊਟੀ ਨਹੀਂ, ਪਰ ਜੇ ਕਰਨਗੇ ਤੇ ਉਹਨਾਂ ਦੀ ਆਪਣੀ ਵਰਦੀ ਤੇ ਉਹਨਾਂ ਦੀ ਜਿਹੜੀ ਹੈਗੀ ਜੌਬ ਦੇ ਉੱਤੇ ਅਸਰ ਪਊਗਾ ਤੇ ਜਿਹੜਾ ਅਸੀਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਜਾ ਕੇ ਪਵਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿਆਰੇ ਵੀਰ ਕਮਲ ਅਰੋੜਾ ਜੀ, ਜਿਹੜੇ ਸੰਗਤ ਨੇ ਜਿਨ੍ਹਾਂ ਨੂੰ ਜੇਤੂ ਬਣਾਇਆ ਵਾਰਡ ਨੰਬਰ 20 ਤੋਂ, ਉਹਨਾਂ ਨੂੰ ਕਾਫੀ ਕੱਲ 7 ਨੰਬਰ ਦੇ SHO ਸਾਹਿਬ ਨੇ ਦੁਕਾਨ ਤੇ ਆ ਕੇ ਚੰਗੀ ਮਾੜੀ ਸ਼ਬਦਾਵਲੀ ਦੀ ਵਰਤੋਂ ਕੀਤੀ ਤੇ ਉਹਨਾਂ ਦੇ ਕਾਰੋਬਾਰ ਬੰਦ ਕਰਾ ਕੇ ਉਹਨਾਂ ਤੇ ਮੁਕੱਦਮੇ ਦੇਣ ਦੀ ਗੱਲ ਕਹੀ ਆ। ਸੋ ਇਸ ਦੇ ਸਬੰਧ ਵਿੱਚ ਅੱਜ ਬਹੁਤ ਸਾਰੀਆਂ ਸੰਗਤਾਂ ਇਕੱਠੀਆਂ ਹੋ ਕੇ ਸਾਡੇ ਹਲਕੇ ਦੇ ਸਾਬਕਾ MLA Sardar Ranjit Singh ji Dhillon ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਹੀ ਦੋਸਤ, ਵਰਕਰ, ਵੋਟਰ, ਅਕਾਲੀ ਦਲ ਦਾ ਸਿਰਾ ਪਰਿਵਾਰ, ਅਸੀਂ CP ਸਾਹਿਬ ਨੂੰ ਮਿਲਣ ਲਈ, ਮੰਗ ਪੱਤਰ ਦੇਣ ਲਈ ਜਾ ਰਹੇ ਹਾਂ। ਸੋ ਤਾਂ ਕਿ ਆਉਣ ਵਾਲੇ ਕੱਲ੍ਹ ਦੇ ਵਿੱਚ ਕੋਈ ਇੱਦਾਂ ਦੀ ਮਾੜੀ ਚੰਗੀ ਅਣਸੁਖਾਵੀਂ ਘਟਨਾ ਨਾ ਹੋਵੇ। ਬਾਕੀ ਰਹੀ ਗੱਲ ਇਹ ਜਿਹੜੇ ਦਬਕੇ ਮਾਰ ਕੇ ਡਰਾ ਰਹੇ ਆ, ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨ ਛਾਡੈ ਖੇਤ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ-ਜਿਉਂ ਸਾਨੂੰ ਵੱਢਦਾ, ਅਸੀਂ ਦੂਣੇ ਚੌਣੇ ਹੋਏ। ਇਹ ਘਬਰਾਉਣ ਵਾਲੇ ਨਹੀਂ, ਡਰਨ ਵਾਲੇ ਨਹੀਂ। ਸ਼ਹੀਦਾਂ ਦੇ ਦਿਨ ਮਨਾ ਕੇ ਹਟੇ ਆਂ ਸਾਡੇ ਸਾਹਿਬਜ਼ਾਦਿਆਂ ਦੇ, ਉਹਨਾਂ ਦੇ ਵਾਰਸ ਹਾਂ, ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਸੀਸ ਨੂੰ, ਕੱਟੇ ਹੋਏ ਸੀਸ ਨੂੰ ਤਲੀ ਤੇ ਰੱਖ ਕੇ ਜੰਗ ਲੜੀ ਹੈ। ਸੋ ਭੁੱਲ ਜਾਣ, ਪੰਜਾਬ ਦੇ ਵਾਰਸ ਹਾਂ ਅਸੀਂ, ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਸੋ ਕੋਈ ਡਰਾ ਨਹੀਂ ਸਕਦਾ, ਧਮਕਾ ਨਹੀਂ ਸਕਦਾ। ਦੁਕਾਨਾਂ ਖੁੱਲ੍ਹੀਆਂ ਨੇ, ਕਮਲ ਅਰੋੜਾ ਮੇਰੇ ਘਰ 'ਚ ਬੈਠਾ ਹੈ, ਠੀਕ ਹੈ ਜੀ। ਦੁਕਾਨਾਂ ਇਹਨਾਂ ਦੀਆਂ ਕੱਲ੍ਹ ਵੀ ਖੁੱਲ੍ਹੀਆਂ ਸੀ, ਅੱਜ ਵੀ ਖੁੱਲ੍ਹਣਗੀਆਂ, ਆਉਣ ਵਾਲੇ ਕੱਲ੍ਹ 'ਚ ਵੀ ਖੁੱਲ੍ਹਣਗੀਆਂ। ਸੋ ਮੈਂ ਇਹ ਵੀ ਮੈਨੂੰ ਪਤਾ, ਕਿਉਂਕਿ ਮੇਰੇ ਬਹੁਤ ਚੰਗੇ ਸਬੰਧ ਰਹੇ ਆ ਪੁਲਿਸ ਅਫਸਰਾਂ ਦੇ ਨਾਲ, ਸਾਰੇ ਮਾੜੇ ਨਹੀਂ, ਕਈ ਵਾਰੀ ਸਰਕਾਰਾਂ ਦੇ ਦਬਾਅ ਦੇ ਵਿੱਚ ਆ ਕੇ ਕਰਨਾ ਪੈਂਦਾ। ਸੋ 7 ਨੰਬਰ ਵਾਲੇ SHO ਸਾਹਿਬ ਨੇ ਆ ਜਿਹੜਾ ਵਤੀਰਾ ਵਰਤਾਇਆ, ਖੇਡ ਵਰਤਾਈ, ਸਾਨੂੰ ਉਮੀਦ ਨਹੀਂ ਸੀ। ਸੋ ਅਸੀਂ ਕਮਲ ਅਰੋੜੇ ਦੇ ਨਾਲ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ, ਅਸੀਂ ਇੱਥੋਂ ਦਫ਼ਤਰ ਤੋਂ ਸਾਰੇ ਸਾਥੀ ਚੱਲਣ ਲੱਗੇ ਹਾਂ, ਉੱਥੇ ਅਸੀਂ ਖੜ੍ਹੇ ਹਾਂ ਔਰ ਉੱਥੋਂ ਅਸੀਂ ਚਾਹੇ 2 ਜਣੇ ਜਾਂ 5 ਜਣੇ, ਜਿੰਨਾ ਵੀ ਮਾਣਯੋਗ ਕਮਿਸ਼ਨਰ ਸਾਹਿਬ ਦੇਣਗੇ, ਕਿਉਂਕਿ ਕਮਿਸ਼ਨਰ ਸਾਹਿਬ ਬਾਰੇ ਜੋ ਅਸੀਂ ਸੁਣਿਆ ਕਿ ਉਹ ਬਿਨਾਂ ਪੱਖਪਾਤ ਤੋਂ ਬੜੀ ਨੇਕ ਨੀਤੀ ਦੇ ਨਾਲ ਹਰ ਇੱਕ ਦੀ ਫਰਿਆਦ ਸੁਣਦੇ ਆ, ਹਰ ਇੱਕ ਨੂੰ ਇਨਸਾਫ ਦਿਵਾਉਂਦੇ ਆ। ਔਰ ਅਸੀਂ ਮਾਣਯੋਗ ਕਮਿਸ਼ਨਰ ਸਾਹਿਬ ਦੇ ਕੋਲੇ ਬਹੁਤ ਵੱਡਾ ਇੱਕ ਰੁਤਬਾ ਵਾ, ਬਹੁਤ ਵੱਡੀ ਤਾਕਤ ਆ। ਸਾਨੂੰ ਉਮੀਦ ਹੈ ਕਿ ਕਮਿਸ਼ਨਰ ਸਾਹਿਬ ਸਾਨੂੰ ਇਨਸਾਫ ਜ਼ਰੂਰ ਦਿਵਾਉਣਗੇ। ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਜੋ ਤੁਸੀਂ ਲੋਕ ਸਾਡੀ ਆਵਾਜ਼ ਨੂੰ ਆਵਾਮ ਤੱਕ, ਜਨ ਜਨ ਤੱਕ ਪਹੁੰਚਾਉਣ ਦੇ ਲਈ ਹਰ ਉਸ ਥਾਂ ਤੇ ਪਹੁੰਚ ਜਾਂਦੇ ਹੋ ਜਿੱਥੇ ਧੱਕਾ ਹੁੰਦਾ। ਔਰ ਇਸੇ ਗੱਲ ਦੀ ਅਸੀਂ ਤੁਹਾਡੇ ਤੋਂ ਆਸ ਉਮੀਦ ਕਰਦੇ ਹੋਏ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।